ਜੀ ਸਰ, ਬਾਰ ਐਸੋਸੀਏਸ਼ਨ ਦੀ ਚੋਣ ਹੋਈ ਆ, ਪ੍ਰਧਾਨਗੀ ਜਿੱਤ ਗਏ ਹੋ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਆਪਣੇ ਸਾਰੇ ਬ- ਬਾਰ ਦੇ ਮੈਂਬਰ ਸਾਹਿਬਾਨ ਦਾ ਤਹਿ ਦਿਲੋਂ ਧੰਨਵਾਦੀ ਕਰਦਾ ਹਾਂ, ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ ਮੈਨੂੰ ਜਿਹੜਾ ਆਪਣਾ ਪ੍ਰਧਾਨ ਚੁਣਿਆ ਵਾ। ਮੈਂ ਉਹਨਾਂ ਦਾ ਹਰ ਜਿਹੜੀ ਕੋਈ ਵੀ ਮੁਸ਼ਕਲ ਦੀ ਘੜੀ ਦੇ ਵਿੱਚ ਉਹਨਾਂ ਨਾਲ ਖੜਾ ਹੋਵਾਂਗਾ ਔਰ ਜਿਹੜੇ ਵੀ ਉਹਨਾਂ ਆਸ ਨਾਲ ਮੈਨੂੰ ਪ੍ਰਧਾਨ ਚੁਣਿਆ ਵਾ, ਮੈਂ ਜਿਹੜੀ ਆ ਉਹਨਾਂ ਦੀ ਹਰ ਆਸ ਜਿਹੜੀ ਆ ਉਹ ਪੂਰੀ ਕਰਾਂਗਾ।
ਪ੍ਰਧਾਨ ਜੀ, ਜੇ ਗੱਲ ਕਰੀਏ, ਬਹੁਤ ਤਗੜੀ ਜ਼ਿੰਮੇਵਾਰੀ ਪਈ ਹੈ, ਕਿਸ ਤਰ੍ਹਾਂ ਨਿਭਾਓਗੇ?
ਜਿਸ ਤਰ੍ਹਾਂ ਜਿਸ ਜਿਸ ਤਰ੍ਹਾਂ ਦਾ ਸਮਾਂ ਜਿਹੜਾ ਸਾਨੂੰ ਮ- ਕੋਈ ਜਿਹੜੀ ਆ ਸ- ਆਵੇਗਾ ਸਮਾਂ, ਆਪਾਂ ਉਹਨੂੰ ਹਰ ਤਰ੍ਹਾਂ ਜ- ਜਿਸ ਤਰ੍ਹਾਂ ਵੀ ਉਹਨਾਂ ਨੂੰ ਨਜਿੱਠ ਸਕਦੇ ਹੋਵਾਂਗੇ, ਹਰ ਤਰ੍ਹਾਂ ਨਜਿੱਠਾਂਗੇ ਜੀ।
ਸਰ, ਜੇ ਇਹਦੇ ਵਿੱਚ ਨਵੀਂ ਚੇਂਜ ਲੈ ਕੇ ਆਓਗੇ?
ਹਾਂ, ਜੋ ਵੀ ਮੈਂਬਰਾਂ ਦੇ ਸਾਡਿਆਂ ਦੇ ਸੁਪਨੇ ਹੈਗੇ ਆ ਜੀ, ਉਹਨਾਂ ਸਾਰਿਆਂ ਨੂੰ ਨਾਲ ਉਹਨਾਂ ਦੀ ਸਲਾਹ ਨਾਲ ਜਿਹੜਾ ਵਾ ਜੋ ਵੀ ਕਹਿਣਗੇ ਆਪਾਂ ਉਹਨੂੰ ਨਾਲ ਲੈ ਕੇ ਸਾਰਾ ਚੱਲਾਂਗੇ ਜੀ। ਜੋ ਚੇਂਜ ਕਹਿਣਗੇ ਆਪਾਂ ਉਹਨਾਂ ਦੇ ਨਾਲ ਹਰ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਸਾਥ ਦੇਵਾਂਗੇ ਜੀ।
ਗੱਲ ਕਰੀਏ ਚੋਣ ਦੇ ਦੌਰਾਨ ਚੁਣੌਤੀਪੂਰਨ ਰਹੀ ਕਿ ਜਾਂ ਆਸਾਨੀ ਨਾਲ ਜਿੱਤ ਗਏ?
ਨਹੀਂ, ਤੇ ਹਰ ਮੈਂਬਰ ਤੱਕ ਪਹੁੰਚ ਜਿਹੜੀ ਕਰਨੀ ਆ, ਸਾਨੂੰ ਜਿਹੜਾ ਹਰ ਮੈਂਬਰ ਤੱਕ ਜਿਹੜੀ ਪਹੁੰਚ ਕਰਨ ਵਾ- ਵੋਟ ਵਾਸਤੇ ਰਿਕੁਐਸਟ ਜਿਹੜੀ ਆ ਕਰਨ ਵਾਸਤੇ ਜਾਣਾ ਪਿਆ ਜੀ, ਔਰ ਜਿਨ੍ਹਾਂ ਜਿਨ੍ਹਾਂ ਨੂੰ ਰਿਕੁਐਸਟ ਕੀਤੀ ਸਾਰੇ ਮੈਂਬਰਾਂ ਨੇ ਜਿਹੜਾ ਵਾ ਸਾਨੂੰ ਜਿਹੜੀ ਵੋਟ ਪਾਈ ਆ ਜੀ, ਤੇ ਸਾਨੂੰ ਕੋਈ ਬਹੁਤੀਆਂ ਚੁਣੌਤੀਆਂ ਦਾ ਸਾਹਮਣਾ ਵਾ ਨਹੀਂ ਕਰਨਾ ਪਿਆ ਜੀ।
ਸਰ, ਜੇ ਗੱਲ ਕਰੀਏ ਤਾਂ ਬੜੀ ਵੱਡੀ ਜਿੱਤ ਹੋਈ ਹੈ, ਕਿੱਦਾਂ ਦਾ ਮਾਣ ਮਹਿਸੂਸ ਕਰ ਰਹੇ ਹੋ?
ਮਾਣ ਵੇਖੋ ਜੀ, ਇਹ ਬਾਰ ਮੈਂਬਰਾਂ ਨੇ ਏਡੀ ਵੱਡੀ ਜਿਹੜੀ ਜਿੱਤ ਦਿੱਤੀ ਆ, ਮਾਣ ਇਹ ਸਾਰੀ ਬਾਰ ਦਾ ਸਿਹਰਾ ਜਿਹੜਾ ਵਾ ਇਹ ਬਾਰ ਮੈਂਬਰਾਂ ਨੂੰ ਜਾਂਦਾ ਜੀ, ਜਿਨ੍ਹਾਂ ਦੀ ਜਿਹੜੀ ਇਹ ਸੋਚ ਸੀ ਉਹਨਾਂ ਸਾਨੂੰ ਵੋਟ ਪਾ ਕੇ ਜਿਹੜਾ ਇਹ ਚੁਣਿਆ ਜੀ।
ਤਾਂ ਲੋਕਤੰਤਰ ਚ ਲਾ ਇੱਕ ਪ੍ਰਣਾਲੀ ਆ, ਬਾਰ ਐਸੋਸੀਏਸ਼ਨ ਲੋਕ ਆਸਾਂ ਉਮੀਦਾਂ ਲੈ ਕੇ ਵਕੀਲਾਂ ਕੋਲ ਆਉਂਦੇ ਆ, ਪਰ ਕੁਝ ਵਕੀਲ ਲੋਕਾਂ ਦਾ ਕਹਿਣਾ ਕਿ ਇਦਾਂ ਦੇ ਨੇ ਜਿਹੜੇ ਮਤਲਬ ਉਹ ਉਮੀਦਾਂ ਤੇ ਖਰੇ ਨਹੀਂ ਉਤਰਦੇ ਜਾਂ ਫੀਸਾਂ ਵਧਣ ਦੇ ਕੰਮ ਨਹੀਂ। ਕੀ ਕਹਿਣਾ ਚਾਹੋਗੇ, ਉਹ ਕੀ ਹਿਸਾਬ ਚਾਹੋਗੇ?
ਵੇਖੋ ਜੀ, ਜਿਹੜਾ ਸਾਨੂੰ ਜਿਹੜਾ ਸਾਡਾ ਜੁਡੀਸ਼ੀਅਲ ਸਿਸਟਮ ਆ, ਸਾਡੀ ਹਰ ਕੋਸ਼ਿਸ਼ ਹੋਵੇਗੀ ਜਿਹੜੀ ਕੋਈ ਕਮੀ ਪੇਸ਼ੀ ਹੈਗੀ ਆ ਆਪਾਂ ਉਹਨੂੰ ਦੂਰ ਕਰੀਏ ਵੀ। ਬਾਕੀ ਜਿੱਥੇ ਜਿਹੜਾ ਵਾ ਜਿਹੜੀ ਮੈਂਬਰਾਂ ਨੂੰ ਜਿਹੜੀ ਆਸ ਸੀ ਵੀ ਲੋਕਾਂ ਨੂੰ ਵੱਧ ਤੋਂ ਵੱਧ ਜਿਹੜਾ ਵਾ ਇਨਸਾਫ ਮਿਲੇ, ਆਪਾਂ ਉਹਦੇ ਵਿੱਚ ਜਿਹੜਾ ਵਾ ਪੂਰਾ ਉਹਨਾਂ ਦਾ ਸਾਥ ਦੇਵਾਂਗੇ ਜੀ।
ਕੀ ਸੰਦੇਸ਼ ਦੇਣਾ ਚਾਹੋਗੇ ਹੁਣ ਤੁਸੀਂ ਜਿੱਤ ਗਏ ਚੋਣ, ਬਾਰ ਐਸੋਸੀਏਸ਼ਨ ਦੇ ਮੈਂਬਰ ਹੋ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਸ ਸਾਡਾ ਸੰਦੇਸ਼ ਇਹੋ ਹੀ ਹੈ ਜੀ, ਆਪਾਂ ਸਾਰੇ ਰਲ ਕੇ ਜਿਹੜਾ ਇਹ ਜਿਹੜਾ ਜੁਡੀਸ਼ੀਅਲ ਸਿਸਟਮ ਹੈ ਜੀ, ਜਿਹਦੇ ਵਿੱਚ ਆਪਾਂ ਲੋਕਾਂ ਦੇ ਇਨਸਾਫ ਵਾਸਤੇ ਵੱਧ ਤੋਂ ਵੱਧ ਕੋਸ਼ਿਸ਼ ਕਰ ਸਕੀਏ ਜੀ, ਆਪਾਂ ਸਾਰੇ ਮਿਲ ਕੇ ਇਹਨੂੰ ਜਿਹੜਾ ਕਰਾ ਕਰੀਏ ਜੀ।
ਬਣਨ 'ਤੇ ਬਹੁਤ ਬਹੁਤ ਵਧਾਈ ਦਿੰਦਾ। ਬਹੁਤ ਹੀ ਮਾਣ ਮਹਿਸੂਸ ਹੋਇਆ ਕਿ ਜਿਸ ਅਸੀਂ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ ਨਾਲ ਚੱਲੇ ਹਾਂ ਅਤੇ ਅਗਾਂਹ ਵੀ ਇਸੇ ਤਰ੍ਹਾਂ ਹੀ ਚੱਲਦੇ ਰਵਾਂਗੇ। ਬਾਕੀ ਇਹਨਾਂ ਨੂੰ ਇਹਨਾਂ ਦੇ ਹਰ ਕੰਮ ਵਿੱਚ ਸਹਿਯੋਗ ਦੇਵਾਂਗੇ। ਇਹਨਾਂ ਦੀ ਵੀ ਕੋਸ਼ਿਸ਼ ਇਹ ਹੋਏਗੀ ਵੀ ਹਰ ਬਾਰ ਦੇ ਹਰ ਮੈਂਬਰ ਨੂੰ ਨਾਲ ਲੈ ਕੇ ਚੱਲਿਆ ਜਾਵੇ ਅਤੇ ਚੱਲਣਗੇ ਵੀ। ਅਤੇ ਮੈਂ ਤਾਂ ਇਹੀ ਆਸ ਕਰਦਾ ਕਿ ਸਾਡਾ ਜਿਹੜਾ ਸਿਸਟਮ ਹੈ, ਸਾਡੀ ਭਾਈਚਾਰਾ ਵਾ, ਮਤਲਬ ਜੁਡੀਸ਼ੀਅਲ ਸਿਸਟਮ ਦੇ ਵਿੱਚ ਅਸੀਂ ਬੜਾ ਜੋ ਵੀ ਇਹ ਆਪਣੇ ਆਪਣੇ ਵੱਲੋਂ ਸਹਿਯੋਗ ਕਰ ਸਕੀਏ, ਕਰੀਏ।